ਜ਼ਿਲ੍ਹਾ ਪ੍ਰਸ਼ਾਸਨ ਅਤੇ ਰੂਪਨਗਰ ਵਾਸੀਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਭ ਤੋਂ ਪਹਿਲਾਂ ਮਾਣਯੋਗ ਸਪੀਕਰ ਸਾਹਿਬ
ਆਰਾਮ ਨਾਲ, ਆਰਾਮ ਨਾਲ, ਸਾਰਿਆਂ ਨੂੰ, ਸਾਰਿਆਂ ਨੂੰ ਕਰ ਦਿਓ, ਸਾਰੇ ਨਹੀਂ, ਸਾਰੇ
ਪਿੱਛੇ ਮੈਂ ਜਿੱਦਾਂ ਮੈਂ
ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਕਿਸੇ ਨੂੰ ਤੰਗੀ ਤੋਂ ਨੀਚੇ ਫੋਟੋਆਂ ਲੈ ਲਓ ਤੁਹਾਡੀਆਂ। ਹਾਂ, ਫੋਟੋ ਫੋਟੋ ਲੈਣਾ ਉੱਥੇ ਬਾਹਰ ਖਿਚਾਉਣ ਐਸਐਸਪੀ ਨੇ।
ਕਾਕੂ ਥੱਲੇ।
ਹਾਂਜੀ, ਉੱਧਰ ਆ ਜਾਓ ਯਾਰ।
ਫਲੈਸ਼ ਆ ਰਹੀ ਵਿੱਚ।
ਪਿੱਛੇ।
ਉਹ ਯਾਰ।
ਰਾਸ਼ਟਰੀ ਸਲੂਟ ਸਲਾਮੀ ਸ਼ਸਤ। ਡੀਏਵੀ ਪਬਲਿਕ ਸਕੂਲ ਦੀ ਹੈ, ਜਿਸ ਦੀ ਅਗਵਾਈ ਕਮਾਂਡਰ ਮੁਹੰਮਦ ਅਹਿਸਾਨ ਕਰ ਰਹੇ ਹਨ। ਨੌਵੀਂ ਟੁਕੜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੀ ਹੈ, ਜਿਸ ਦੀ ਅਗਵਾਈ ਨੇਹਾ ਗੁਪਤਾ ਕਰ ਰਹੇ ਹਨ। ਬੈਂਡ ਦੀ ਟੁਕੜੀ ਸਾਹਿਬਜ਼ਾਦਾ ਅਜੀਤ ਸਿੰਘ ਕੈਡਟ।
ਕਹਿਣਾ?
ਗਣਤੰਤਰਤਾ ਦਿਵਸ ਦੀ, ਪਚੱਤਰਵੇਂ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ। ਦੇਖੋ, ਐਡੇ ਵੱਡੇ ਦੇਸ਼ ਨੂੰ ਕੁਛ ਕੁ ਸ਼ਬਦ ਹੈ ਜਿਨ੍ਹਾਂ ਨੇ ਬੰਨ੍ਹ ਕੇ ਰੱਖਿਆ ਹੋਇਆ, ਉਹ ਹੈ ਸਾਡਾ ਸੰਵਿਧਾਨ। ਉਹ ਬੜਾ ਮੁਕੱਦਸ ਹੈ, ਉਹਨੂੰ ਪ੍ਰੋਟੈਕਟ ਕਰਨਾ ਚਾਹੀਦਾ, ਸਮਝਣਾ ਚਾਹੀਦਾ। ਔਰ ਸੰਵਿਧਾਨ ਦੀ ਭਾਵਨਾ ਇਹ ਹੈ ਵੀ ਹਰੇਕ ਗਰੀਬ ਤੋਂ ਗਰੀਬ ਨੂੰ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਜਿਹੜਾ ਲੋਕਤੰਤਰ, ਉਹਦਾ ਨਿੱਘ ਮਿਲਣਾ ਚਾਹੀਦਾ। ਸੋ ਉਹਦੇ ਵੱਲ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਸੋ ਪਰਮਾਤਮਾ ਕਰੇ ਉਹਨਾਂ ਨੂੰ ਹੋਰ ਤਾਕਤ ਮਿਲੇ।
ਸਪੀਕਰ ਸਾਹਿਬ, ਝਾਂਕੀਆਂ ਕੱਢੀਆਂ ਗਈਆਂ?
ਨਾ, ਕੋਈ ਕਮੀ ਨਹੀਂ ਲੱਗੀ, ਝਾਕੀਆਂ 'ਚ ਕੋਈ ਕਮੀ ਨਹੀਂ ਲੱਗੀ। ਬੜੇ ਵਧੀਆ ਔਰ ਬੜੇ ਸ਼ੌਂਕ ਨਾਲ ਕਰਾਇਆ ਗਿਆ। ਡੀਸੀ ਸਾਹਿਬ ਨੇ ਬਹੁਤ ਇਨਵੋਲਵਮੈਂਟ ਨਾਲ, ਬਹੁਤ ਸ਼ੌਂਕ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ।
ਪਰ ਜਿਹੜੀਆਂ ਝਾਕੀਆਂ ਦਿੱਲੀ ਦੇ ਦੇ ਵਿੱਚ ਕੱਢੀ ਗਈਆਂ, ਤੁਹਾਨੂੰ ਕੀ ਲੱਗਿਆ ਉਦੋਂ ਝਾਕੀਆਂ ਦੇ ਵਿੱਚ ਵੀ ਉਹ ਰਿਜੈਕਟ ਕਿਉਂ ਕੀਤੀਆਂ ਗਈਆਂ ਤੇ ਅੱਜ ਸੂਬੇ ਦੇ ਵਿੱਚ ਅੱਜ ਕੀ ਕਿੱਦਾਂ ਦੀਆਂ ਲੱਗੀਆਂ ਉਹ ਝਾਕੀਆਂ ਤੁਹਾਨੂੰ?
ਪਰ ਕਮੀ ਨਜ਼ਰ ਆਈ ਕੋਈ ਕੁਛ, ਕਿਉਂ ਕੀਤੀਆਂ?
ਦੇਖੋ, ਹੁਣ ਜਿਹੜਾ ਸਪੀਕਰ ਹੁੰਦਾ ਨਾ, ਉਹਨੇ ਰਾਜਨੀਤਿਕ ਗੱਲ ਕਰਨੀ ਨਹੀਂ ਹੁੰਦੀ।
ਜੀ।
ਮੈਂ ਤਾਂ ਇਹ ਕਹਿੰਦਾ ਵੀ ਜੇ ਦੇਸ਼ ਨੂੰ ਖੁਸ਼ ਰੱਖਣਾ ਤਾਂ ਪੰਜਾਬ ਨੂੰ ਖੁਸ਼ ਰੱਖੋ, ਬਸ ਸਿੱਧੀ ਜੀ ਗੱਲ ਹੈ, ਠੀਕ ਹੈ ਨਾ? ਕਿਉਂਕਿ ਸਭ ਤੋਂ ਵੱਧ ਜੇ ਦੇਸ਼ ਖਾਤਰ ਦੇਸ਼ ਪਿਆਰ ਹੁਣ ਤਾਂ ਹੀ ਕਿਸੇ ਨੇ ਦਿਖਾਇਆ ਤਾਂ ਪੰਜਾਬੀ ਨੇ ਦਿਖਾਇਆ।
ਹੂੰ।
Thank you.